ਹਾਂਜੀ।
ਹਾਂਜੀ ਸਰ।
ਅੱਜ ਉਦਘਾਟਨ ਕੀਤਾ ਗਿਆ ਜਲ ਸਪਲਾਈ ਦਾ।
ਅੱਜ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜੋ ਕਿ ਸਾਡੇ ਸੀਐਮ ਸਾਹਿਬ, ਤੇ ਧੰਨਵਾਦ ਹਰਦੀਪ ਸਿੰਘ ਮੁੰਡੀਆਂ ਜੀ ਦਾ, ਕੈਬਨਿਟ ਮੰਤਰੀ, ਜੋ ਕਿ ਵੱਡੇ ਬ੍ਰਦਰ ਹੈ ਮੇਰੇ, ਜਿਹੜਾ ਕਿ ਹਲਕਾ ਸਾਹਨੇਵਾਲ ਦੇ ਵਿੱਚ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ, ਉਹ ਅੱਜ 3.75 ਕਰੋੜ ਦਾ ਪ੍ਰੋਜੈਕਟ ਚਾਲੂ ਹੋਣ ਜਾ ਰਿਹਾ, ਜਿਹੜਾ ਕਿ ਸਾਹਨੇਵਾਲ ਨੂੰ ਵਾਟਰ ਸਪਲਾਈ ਤੋਂ ਪੂਰੇ ਸਾਹਨੇਵਾਲ ਨੂੰ ਪ੍ਰੋਬਲਮ ਹੈਗੀ, ਉਹ ਸਾਰੇ ਹੱਲ ਹੋਣਗੇ। ਉਹਦਾ ਅੱਜ ਉਦਘਾਟਨ ਕੀਤਾ।
ਕਿਹੜੇ ਕਿਹੜੇ ਵਾਰਡ 'ਚ ਪਾਣੀ ਆਏਗਾ ਜੀ?
ਪੂਰੇ ਸਾਹਨੇਵਾਲ ਦੇ ਵਿੱਚ 9 ਕਿਲੋਮੀਟਰ ਦੇ ਵਿੱਚ ਵਾਟਰ ਸਪਲਾਈ, ਸੀਵਰੇਜ ਦਾ ਵੀ ਨਾਲ ਹੋਊਗਾ।
ਪਰ ਇਹ ਟੈਂਕੀ ਬਣੀ ਨੂੰ ਬਹੁਤ ਸਾਲ ਹੋ ਗਏ, ਪਰ ਉਦਘਾਟਨ ਅੱਜ ਮੈਨੂੰ ਲੱਗਦਾ ਦੂਸਰੀ ਵਾਰ ਹੋ ਰਿਹਾ। ਕੀ ਕਹਿਣਾ ਚਾਹੋ?
ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ, ਕਾਫੀ ਪਹਿਲੀਆਂ ਸਰਕਾਰਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਆਪਣੀ ਸਰਕਾਰ ਦੇ ਵਿੱਚ ਆ ਪਹਿਲਾ ਉਦਘਾਟਨ ਹੈ ਤੇ ਨਾਲ ਦੀ ਨਾਲ ਹੀ ਕੰਮ ਚੱਲ ਰਿਹਾ।
ਜਿੱਥੇ ਉਦਘਾਟਨ ਹੋ ਰਿਹਾ, ਉੱਥੇ ਦੇਖਿਆ ਜਾ ਰਿਹਾ ਕਿ ਮਤਲਬ ਜਿਹੜਾ ਕਿ ਵਾਰਡਾਂ ਦੇ ਵਿੱਚ ਪਾਈਪਾਂ ਤਾਂ ਵਿਛਾਈਆਂ ਗਈਆਂ, ਪਰ ਲੇਕਿਨ ਪਾਣੀ ਟੂਟੀ ਕੋਈ ਨਹੀਂ
ਬੰਦ ਆ, ਉਹਨਾਂ ਨੂੰ ਕੋਈ ਜਿਵੇਂ ਖੁੱਲੀਆਂ ਹੀ ਨਹੀਂ ਹੁੰਦੀਆਂ।
ਇਹ ਉਹਦੇ ਵਾਸਤੇ ਹੀ ਕੀਤਾ ਗਿਆ, ਜਿਹੜਾ ਕਿ ਹੁਣ ਸਾਰੇ ਸਾਹਨੇਵਾਲ ਦੇ ਵਿੱਚ ਵਾਟਰ ਸਪਲਾਈ ਪਾਣੀ ਪਹੁੰਚੇ।
ਤੇ ਜਿਵੇਂ ਬਹੁਤ ਥਾਵਾਂ ਤੇ ਦੇਖਿਆ ਜਾਂਦਾ ਜੀ, ਤੁਸੀਂ ਆਮ ਆਦਮੀ ਪਾਰਟੀ ਆਪਣੇ ਇੱਥੇ ਕਲੀਨਿਕ 'ਚ ਵੀ ਆਪਾਂ ਚੈੱਕ ਕਰ ਸਕਦੇ ਹਾਂ, ਇਹਦਾ ਪ੍ਰੈਸ਼ਰ ਹੀ ਨਹੀਂ ਹੈਗਾ ਪਾਣੀ ਦਾ, ਮਤਲਬ ਬਹੁਤ ਤੁਪਕਾ ਤੁਪਕਾ ਹੀ ਆ ਰਿਹਾ। ਉਹਦੇ ਬਾਰੇ ਕੀ ਕਿੱਦਾਂ ਦੀ?
ਚਾਰ ਪੰਜ ਟਿਊਬਵੈੱਲ ਸੀਗੇ ਜਿਨ੍ਹਾਂ ਵਿੱਚ ਪ੍ਰੋਬਲਮ ਸੀਗੀ ਕਿ ਕਿਸੇ ਵਿੱਚ ਮੋਟਰ ਨਹੀਂ ਹੈਗੀ, ਕਿਸੇ ਵਿੱਚ ਕੋਈ ਪ੍ਰੋਬਲਮ, ਉਹ ਸਾਰੀਆਂ ਪ੍ਰੋਬਲਮਾਂ ਸੋਲਵ ਹੋਣਗੀਆਂ।
ਹਾਂ ਹਾਂ ਇਹਦੇ ਨਾਲ ਨਾਲ ਸੜਕਾਂ ਦਾ ਬਹੁਤ ਮਾੜਾ ਹਾਲ ਆ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕਿ ਆਲੇ ਦੁਆਲੇ ਤੁਸੀਂ ਧਰੌੜ ਨੱਤ ਇੱਧਰ ਨੂੰ ਪਿੰਡਾਂ ਨੂੰ ਦੇਖ ਲਓ ਤੇ ਬਹੁਤ ਮਾੜੀ ਕੰਡੀਸ਼ਨ ਆ। ਇਹਦੇ ਬਾਰੇ?
ਤੁਸੀਂ ਜਦੋਂ ਦੇ ਮਾਲਕ ਨੇ ਸੇਵਾ ਬਖਸ਼ੀ ਹੈ, ਫੋਕਲ ਪੁਆਇੰਟ ਦੇ ਵਿੱਚ ਅਸੀਂ ਵੀ ਇੱਥੇ ਹੀ ਛੋਟੇ ਹੁੰਦੇ ਤੋਂ ਪਲੇ ਆ, ਵੱਡੇ ਹੋਏ ਆ। ਫੋਕਲ ਪੁਆਇੰਟ ਏਰੀਏ ਦੇ ਵਿੱਚ ਢੰਡਾਰੀ ਦੇ ਵਿੱਚ ਕਦੀ ਪਾਣੀ ਨਹੀਂ ਸੀ ਸੁੱਕਿਆ।
ਹੂੰ ਹੂੰ
ਇੱਥੋਂ ਤੱਕ ਕਿ ਵੱਡੇ ਟਿੱਪਰ ਵੀ ਉੱਥੋਂ ਦੀ ਨਹੀਂ ਲੰਘਦੇ, ਟਰਾਲੇ ਵੀ।
ਜੀ।
ਹੁਣ ਤੁਸੀਂ ਜਾ ਕੇ ਸਾਰਾ ਫੋਕਲ ਪੁਆਇੰਟ ਏਰੀਆ ਚੈੱਕ ਕਰੋ, ਢੰਡਾਰੀ ਚੈੱਕ ਕਰੋ, ਕਿਤੇ ਵੀ ਕੋਈ ਪਾਣੀ ਦਿਖਦਾ ਹੋਵੇ ਜਾਂ ਕਿਤੇ ਟੋਏ ਦਿਖਦੇ ਹੋਣ।
ਨਹੀਂ, ਉਹ
ਟਾਣਾ ਸਾਹਿਬ ਵਾਲੀ ਰੋਡ ਜਿਹੜੀ ਕਿ 20 ਸਾਲ ਹੋ ਗਏ ਸੀ ਕਦੀ ਨਹੀਂ ਸੀ ਬਣੀ, ਜਿੱਥੇ ਕਿ ਸਾਰਾ ਸਾਡਾ ਹਲਕਾ ਮੱਥਾ ਟੇਕਣ ਜਾਂਦਾ ਸੀ, ਉਹ ਰੋਡ ਚੈੱਕ ਕਰੋ। ਰਾਹੋਂ ਰੋਡ ਜਿਹੜੀ ਕਿ 25-30 ਸਾਲ ਤੋਂ ਨਹੀਂ ਬਣੀ, ਜਾ ਕੇ ਉਹ ਰੋਡ ਚੈੱਕ ਕਰੋ। ਕਿਉਂਕਿ ਸਾਰਾ ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਪਹਿਲੀਆਂ ਸਰਕਾਰਾਂ ਨੇ। ਟਾਈਮ ਤੇ ਲੱਗਦਾ ਜ਼ਰੂਰ, ਪਰ ਕਾਫੀ ਹੱਦ ਤੱਕ ਅਸੀਂ ਜਿਹੜੀਆਂ ਕਿ ਰੋਡਾਂ ਬਣ ਗਈਆਂ, ਜਿਹੜੀਆਂ ਕੋਈ ਰਹਿ ਵੀ ਗਈਆਂ ਉਹ ਵੀ ਜਲਦੀ ਉਹਨੂੰ ਪੂਰੀਆਂ ਕਰਾਂਗੇ।
ਸਾਹਨੇਵਾਲ ਨੂੰ ਦਿਹਾਤੀ ਹਲਕੇ ਦਾ ਜਿਹੜਾ ਦਿਲ ਮੰਨਿਆ ਜਾਂਦਾ, ਇਹਦੇ ਆਲੇ ਦੁਆਲੇ ਇਰਦ ਗਿਰਦ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਬਹੁਤ ਮਾੜਾ ਹਾਲ ਆ। ਫੋਕਲ ਪੁਆਇੰਟ ਠੀਕ ਆ, ਰਾਹੋਂ ਰੋਡ ਵੀ ਠੀਕ ਆ, ਕਟਾਣਾ ਸਾਹਿਬ ਦੀ ਤੁਸੀਂ ਰੋਡ ਬਣਾਈ ਆ, ਪਰ ਇਹਨਾਂ ਦੀ ਕਦੋਂ ਵਾਰੀ ਆਊਗੀ?
ਇੱਥੇ ਵੀ ਜਲਦੀ ਕੰਮ ਹੋ ਜਾਊਗਾ ਜੀ ਚਾਲੂ। ਹੁਣ ਤੁਸੀਂ ਆਹ ਪੁਲ ਦੇ ਨਾਲ ਨਾਲ ਅਸੀਂ ਸਾਰਾ ਬਹੁਤ ਬੁਰਾ ਹਾਲ ਸੀ, ਉੱਥੇ ਸਾਰੇ ਬੂਟੇ ਲਗਾ ਰਹੇ ਹਾਂ ਸਫਾਈ ਕਰਕੇ, ਜਿਹੜੀਆਂ ਕਿ ਪੁਲ ਦੀਆਂ ਟੇਪਰਾਂ ਸੀ, ਉਹਦੇ ਉੱਪਰ ਵੀ ਬੂਟੇ। ਅਸੀਂ ਤੇ ਹਲਕਾ ਸਾਹਨੇਵਾਲ ਨੂੰ ਇੰਨਾ ਸੋਹਣਾ ਬਣਾਵਾਂਗੇ, ਪੂਰੇ ਪੰਜਾਬ ਨੂੰ ਹਲਕਾ ਸਾਹਨੇਵਾਲ ਤੇ ਸਾਹਨੇਵਾਲ ਸਾਰਿਆਂ ਨੂੰ ਸੋਹਣਾ ਦਿਖੇ।
ਸਰਦਾਰ ਜੀ, ਇੱਕ ਵੱਡੀ ਜਿਹੜੀ ਸਮੱਸਿਆ ਮੇਨ ਚੌਂਕ ਸਾਹਨੇਵਾਲ ਦੀ, ਵੱਡੀ ਟ੍ਰੈਫਿਕ ਦੀ ਸਮੱਸਿਆ ਆਏ ਦਿਨ ਹੈਪਨ ਹੁੰਦੀ ਆ। ਕੱਲ੍ਹ ਪਰਸੋਂ ਵੀ ਇੱਕ ਮੁੰਡਾ ਇੱਥੇ, ਉਹਦੀ ਡੈਥ ਹੋ ਗਈ। ਤੇ ਇਹਨੂੰ ਕਿਵੇਂ ਕੰਟਰੋਲ ਕਰੋਗੇ? ਜਾਂ ਟ੍ਰੈਫਿਕ ਦੇ ਮੁਲਾਜ਼ਮ ਵੀ ਲਾਏ ਜਾਂਦੇ ਆ, ਲਾਈਟਾਂ ਦਾ ਵੀ ਹੈਗਾ ਪ੍ਰਬੰਧ, ਪਰ
ਇਹਦੇ ਬਾਰੇ ਵੀ ਸਾਡੀ ਈਓ ਸਾਹਿਬ ਨਾਲ ਗੱਲ ਹੋਈ ਸੀ ਵੀ ਇਹਦਾ ਜਿਹੜਾ ਬੱਸ ਸਟੈਂਡ ਆ ਉਹ ਥੋੜਾ ਅੱਗੇ ਪਿੱਛੇ ਕਰਕੇ ਬਣਾਇਆ ਜਾਵੇ, ਜਿਹੜਾ ਕਿ ਲੋਕਾਂ
ਰੈੱਡ ਲਾਈਟ ਦਾ ਟੈਂਡਰ ਲਾਤਾ ਜੀ, ਜਿਹੜੇ ਲਾਈਟਾਂ ਦਾ ਟੈਂਡਰ ਲਾਤਾ।
ਕਿਹੜਾ ਜੀ ਲਾਇਆ ਈਓ ਸਾਹਿਬ?
ਰੈੱਡ ਲਾਈਟ ਦੇ ਵਾਸਤੇ ਟੈਂਡਰ ਅਸੀਂ ਲਾਤਾ।
ਓਕੇ। ਤੇ ਤੁਹਾਡੀ ਨੌਲੇਜ ਦੇ ਵਿੱਚ ਕਿਹੜੇ ਕਿਹੜੇ ਕੰਮ ਹੈਗੇ ਜਿਨ੍ਹਾਂ ਨੂੰ ਤੁਸੀਂ ਟੈਂਡਰ ਲੱਗ ਚੁੱਕੇ ਆ, ਪੈਸਾ ਵੀ ਆ ਚੁੱਕਿਆ, ਸਾਨੂੰ ਪਤਾ ਲੱਗਿਆ ਵੀ ਨਗਰ ਪੰਚਾਇਤ ਦੇ ਅੰਦਰ, ਉਹ ਕਿਹੜੀ ਕਿਹੜੀ ਪ੍ਰਪੋਜ਼ਲ ਤੁਹਾਡੇ ਕੋਲ ਹੈ?
ਸਾਡੇ ਕੋਲੇ
ਜੀ।
ਉਹ ਚ 20 ਕੰਮ ਦੇ ਕਰੀਬ ਹੈਗੇ, ਟੈਂਡਰ ਅਸੀਂ ਲਾ ਚੁੱਕੇ।
ਈਓ ਸਾਹਿਬ, ਅੱਜ ਉਦਘਾਟਨ ਤਾਂ ਕੀਤਾ ਗਿਆ, ਪਰ ਪਾਣੀ ਸਪਲਾਈ ਹੈ ਕਦੋਂ ਤੱਕ ਹੋਏਗੀ? ਕਿਉਂਕਿ ਜਿੱਥੇ ਪਾਈਪਾਂ ਵਿਛੀਆਂ ਹੋਈਆਂ ਪਰ ਲੇਕਿਨ ਟੂਟੀਆਂ ਨਹੀਂ ਲੱਗੀਆਂ ਹੋਈਆਂ, ਕਾਫੀ ਜਿਹੜੀ ਜਗ੍ਹਾ ਤੇ ਦੇਖਿਆ
ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ, ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋ ਜਾਏਗਾ, ਕੰਮ ਕੰਪਲੀਟ ਹੋ ਜਾਏਗਾ।
ਕਿੰਨੇ ਕੁ ਚਿਰ ਦਾ ਹੈਗਾ ਪਲਾਨ ਇਹ?
6 ਮਹੀਨੇ ਵਿੱਚ ਕਰ। ਅੱਛਾ, ਵਿਦਇਨ 6 ਮੰਥ।
ਤੇ ਨਗਰ ਪੰਚਾਇਤ ਦੇ ਅੰਦਰ ਜਿਵੇਂ ਜੁਗਰਾਜ ਜੀ ਨੇ ਦੱਸਿਆ ਵੀ ਬੂਟੇ ਸੁੱਕੇ ਨੇ, ਪਾਣੀ ਤੱਕ ਨਹੀਂ ਮਿਲਿਆ ਉਹਨਾਂ ਨੂੰ, ਕਲੋਨੀ ਦੇ ਵਿੱਚ ਜਿਹੜਾ ਪਾਰਕ ਬਣੀ ਹੋਈ ਹੈ।
ਇਹਦੇ ਵਾਸਤੇ ਅਸੀਂ ਇੱਕ ਟੈਂਕਰ ਜਿਹੜਾ ਹੈਗਾ ਸਾਡਾ ਪਾਣੀ ਪਾਉਂਦਾ ਹੈ ਔਰ ਅਲੱਗ-ਅਲੱਗ ਜਗ੍ਹਾ ਬੂਟੇ ਲਗਾਏ ਨੇ। ਟੈਂਕਰ ਦੇਖੋ, ਆਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਚੇਅਰਮੈਨ ਸਾਹਿਬ ਕਰਕੇ ਮੰਤਰੀ ਜੀ ਨੇ ਬਕਾਇਦਾ ਉਹਦੇ ਸਾਨੂੰ ਹੁਕਮ ਕੀਤੇ, ਉਹਨਾਂ ਵੱਲੋਂ ਲਵਾਇਆ ਗਿਆ ਸਾਰੇ ਬੰਦਿਆਂ ਵੱਲੋਂ ਔਰ ਪਾਣੀ ਬਕਾਇਦਾ ਟੈਂਕਰ ਪੈਂਦਾ ਉੱਥੇ।
Thank you.